ਰੋਲ ਜਿਹੜਾ ਹੈ ਬਹੁਤ ਵੱਡਾ ਜਿੰਨਾ ਦਾ ਅਸੀਂ ਦੇਣਾ ਨਹੀਂ ਦੇ ਸਕਦੀ ਸਾਰੀ ਸਿੱਖ ਕੌਮ ਭਾਈ ਜੈਤਾ ਜੀ ਦੇ ਸਮਾਰਕ ਵਿਖੇ ਜਿਹੜੀ ਆ ਉਹ ਇੱਕ ਹਿਸਟੋਰਿਕ ਵਿਧਾਨ ਸਭਾ ਸੈਸ਼ਨ ਹੋਊਗਾ ਗੁਰੂ ਸਾਹਿਬ ਜੀ ਦੇ ਜੀਵਨ ਨੂੰ ਸਮਰਪਿਤ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਤੇ ਸ਼ਾਮੀ 5 ਵਜੇ ਵਿਰਾਸਤੇ ਖਾਲਸਾ ਜਿਹਦਰੋਂ ਸ਼ੋ ਸ਼ਾਮੀ 6 ਵਜੇ ਕੀਰਤਨ ਦਰਬਾਰ ਤੇ ਸ਼ਹਾਦਤ ਦੀ ਲੋ ਪੂਰੇ ਸ਼ਹਿਰ ਚ ਰੌਸ਼ਨ ਕੀਤੀ ਜਾਊਗੀ ਮਿਤੀ 25 ਨਵੰਬਰ ਨੂੰ ਸਵੇਰੇ ਜੀ ਅਖੰਡ ਪਾਠ ਸਾਹਿਬ ਦੇ ਭੋਗ ਪਾਣਗੇ ਤੇ ਉਸ ਤੋਂ ਬਾਅਦ ਇੱਕ ਜਿਹੜਾ ਹੈ ਕੀਰਤਨ ਦਰਬਾਰ ਅਲੋਕੀ ਕੀਰਤਨ ਦਰਬਾਰ ਜਿਦੇ ਵਿੱਚ ਸਿੱਖ ਪੰਥ ਦੇ ਮਹਾਨ ਕੀਰਤਨੀਏ ਮਹਾਨ ਰਾਗੀ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦਾ ਉਚਾਰਨ ਕਰਨਗੇ ਤੇ ਉਸ ਤੋਂ ਬਾਅਦ ਇੱਕ ਸਰਬੱਤ ਦੀ ਭਲਾਈ ਇਕੱਤਰਤਾ ਸਰਬੱਤ ਦੀ ਭਲਾਈ ਇਕੱਤਰਤਾ ਦੇ ਨਾਲ-ਨਾਲ ਅਲੰਗਪੁਰ ਸਾਹਿਬ ਵਿਖੇ ਤੇ ਪੂਰੇ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਏ ਜਾਣਗੇ ਤੇ ਉਸੇ ਦਿਨ ਮਾਨਯੋਗ ਮੁਰਖ ਮੰਤਰੀ ਸਾਹਿਬ ਜਿੰਨੀ ਸੰਗਤ ਉੱਥੇ ਹੋਗੀ ਉਸ ਨੂੰ ਆਰਗਨ ਡੋਨੇਸ਼ਨ ਦੀ ਆਪਣੇ ਅੰਗ ਜਦੋਂ ਸਾਡਾ ਸਵਾਸ ਪੂਰੇ ਹੋ ਗਿਆ ਅਸੀਂ ਆਪਣੇ ਸਾਡੇ ਜਿਹੜੇ ਸਰੀਰ ਦੇ ਅੰਗੋ ਕਿਸੇ ਦੇ ਕੰਮ ਆ ਸਕਣ ਤਾਂ ਆਰਗਨ ਡੋਨੇਸ਼ਨ ਪਲੈਜ ਹੋਗੀ ਇਸੇ ਦੇ ਨਾਲ ਜੰਗਲਾਤ ਮਹਿਕਮੇ ਵੱਲੋਂ ਫੋਰੈਸਟ ਡਿਪਾਰਟਮੈਂਟ ਵੱਲੋਂ ਪੂਰੇ ਪੰਜਾਬ ਦੇ ਵਿੱਚ 3.5 ਲੱਖ ਸੈਪਲਿੰਗਸ ਉਸ ਦਿਨ 3.5 ਲੱਖ ਬੂਟੇ ਲਏ ਜਾਣਗੇ ਸ਼ਾਮੀ 5 ਵਜੇ ਫਿਰ ਡਰੋਨ ਸ਼ੋਅ ਹੈ ਤੇ ਸ਼ਾਮੀ ਫਿਰ ਕੀਰਤਨ ਦਰਬਾਰ ਹੈ ਇਹ ਜਿਹੜਾ 25 ਨਵੰਬਰ ਤੱਕ ਹੈ ਇਸ ਦੇ ਨਾਲ ਹੀ 23 ਨਵੰਬਰ ਨੂੰ ਕਿਉਂਕਿਲੇ ਸਾਡੇ ਦਸਮ ਪਾਤਸ਼ਾਹ ਬਾਦਸ਼ਾਹ ਨਰਵੇਸ਼ ਤਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਤਾ ਗੰਦੀ ਦਿਵਸ ਅਸੀਂ ਮਨਾ ਰਹੇ ਹਾਂ ਉਸੇ ਸਟੇਜ ਤੋਂ ਜਿਹੜਾ ਸਰਵ ਧਰਮ ਸੰਮੇਲਨ ਉਹ ਉਸ ਨੂੰ ਵੀ ਅਸੀਂ ਜਿਹੜਾ ਹੈ ਗੁਰਤਾ ਗੰਦੀ ਦਿਵਸ ਦੀ ਸ਼ਤਾਬਦੀ ਵੀ ਮਨਾਵਾਂਗੇ ਤੇ 25 ਤੋਂ ਬਾਅਦ 30 ਨਵੰਬਰ ਤੱਕ ਜਿਹੜੀ ਹੈ ਵਰਲਡ ਕਲਾਸ ਟੈਂਪਸਿਟੀ 19 ਨਵੰਬਰ ਤੋਂ ਸ਼ਸ਼ੋਭਿਤ ਹੋ ਜੂਗੀ ਅਨੰਦਪੁਰ ਸਾਹਿਬ ਵਿਖੇ एसडीपीसी ਵੱਲੋਂ ਸਾਨੂੰ ਰਿਕਵੈਸਟ ਆਈ ਸੀ ਕਿ ਕਿ ਉਹ 23 ਨਵੰਬਰ ਨੂੰ ਜਿਹੜਾ ਹੈ ਸੀ ਸੰਸਕਾਰ ਦਿਵਸ ਮਨਾ ਰਹੇ ਆ ਤਾਂ 3 ਨਵੰਬਰ ਤੱਕ ਇੱਕ ਵਰਲਡ ਕਲਾਸ ਟੈਂਟ ਸਿਟੀ ਜਿਹਦੇ ਵਿੱਚ ਰੋਜ਼ਾਨਾ ਲਗਭਗ 10 ਤੋਂ 11 ਹਜ਼ਾਰ ਸੰਗਤ ਜਿਹੜੀ ਆ ਰੁੱਕ ਸਕਦੀ ਹੈ ਇੱਕ ਤਰੀਕੇ ਨਾਲ ਛੋਟਾ ਇੱਕ ਪਿੰਡ ਹੋ ਗਿਆ ਸੌਰੀ ਇੱਕ ਛੋਟਾ ਸ਼ਹਿਰ ਹੋ ਗਿਆ ਉਹ ਇੱਕ ਅਸੀਂ ਸਟੈਬਲਿਸ਼ ਕਰ ਰਹੇ ਆ ਤੇ ਉਸ ਦਾ ਨਾਮ ਵੀ ਅਸੀਂ ਚੱਕ ਨਾਨਕੀ ਰੱਖ ਰਹੇ ਆ ਟੈਂਟ ਸਿਟੀ ਦਾ ਕਿਉਂਕਿ ਜਦੋਂ ਨੌਵੇਂ ਪਾਤਸ਼ਾਹ ਜੀ ਨੇ ਅਨੰਪੁਰ ਸਭ ਲਸਾਇਆ ਤਾਂ ਸਭ ਤੋਂ ਪਹਿਲਾਂ ਨਾਮ ਚੱਕਦਾਨ ਕੀ ਸੀਗਾ ਇਸ ਦੇ ਨਾਲ ਨਾਲ ਸਰਕਾਰ ਵੱਲੋਂ ਹਰ ਜਿਹੜੇ ਸਬੰਧਿਤ ਜਿਹੜੀ ਤਿਆਰੀਆਂ ਨੇ ਚਾਰੋਂ ਨਗਰ ਕੀਰਤਨਾਂ ਦੇ ਉੱਤੇ ਪਰਸੋਂ ਤੋਂ ਸਾਡੀ ਟੀਮ ਮਿਨਿਸਟਰਸ ਦੀ ਟੀਮ ਦੀ ਸੀਐਮ ਸਾਹਿਬ ਨੇ ਡਿਊਟੀ ਲਾ ਦਿੱਤੀ ਹੈ ਮੈਂ ਮੇਰੇ ਨਾਲ ਦੀਪਕ ਬਾਲੀ ਜੀ ਸਾਡੇ ਸਾਥੀ ਸਥੌਮ ਸਾਹਿਬ ਹਰਪਜਨ ਸਿੰਘ ਜੀ ਅਸੀਂ ਪੂਰੇ ਪੰਜਾਬ ਦੇ ਜਿੱਥੋਂ ਜਿੱਥੋਂ ਚਾਰੋਂ ਨਗਰ ਕੀਰਤਨਾਂ ਨੇ ਗੁਜ਼ਰਨਾ ਹੈ ਉਹਨਾਂ ਦੀ ਰੇਕੀ ਕਰਾਂਗੇ ਕਿਤੇ ਕੋਈ ਕੰਮ ਹੋਣ ਵਾਲਾ ਕਿਤੇ ਕੋਈ ਸੜਕ ਦਾ ਕੋਈ ਬਨਣ ਵਾਲੀ ਹੈ ਕੋਈ ਕੁਝ ਵੀ ਕੰਮ ਹੋਣ ਵਾਲਾ ਸਾਰੇ ਸਬੰਧਿਤ ਡਿਪਟੀ ਕਮਿਸ਼ਨਰਸ ਸਾਰੇ ਸਬੰਧਿਤ ਐਮਐਲਏਸ ਜਿਵੇਂ ਉੱਥੇ ਦੇ ਰਿਲੀਜੀਅਸ ਆਗੂ ਨੇ ਸੰਖ ਸੰਤ ਮਹਾਪੁਰਖ ਨੇ ਸ਼ਬਦਾਂ ਦੇ ਨਾਲ ਮੀਟਿੰਗ ਕਰਕੇ ਦਿਨ ਰਾਤ ਇਕ ਕਰਕੇ ਅਸੀਂ ਲੱਗੇ ਹੋਏ ਹਾਂ ਤਾਂ ਕਿ ਅਸੀਂ ਇਹ ਜਿਵੇਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਆਖਦੇ ਹਨ ਕਿ ਸਾਡੇ ਵੱਡੇ ਵੱਡੇ ਭਾਗ ਨੇ ਕਿ ਸਾਡੇ ਕਾਰਜਕਾਲ ਚ ਸ਼ਤਾਬਦੀ ਹੈ ਤੇ ਆਪਣੇ ਵੱਲੋਂ ਕੋਈ ਵੀ ਐਦਾਂ ਦਾ ਕਾਰਜ ਨਾ ਹੋਵੇ ਜੋ ਰਿਹਾ ਜਾਵੇ ਤਾਂ ਪੂਰੀ ਜਿਹੜੀ ਉਹਦੀ ਤਿਆਰੀਆਂ ਕਰ ਰਹੇ ਆਂ ਆਪ ਸਭ ਦੇ ਅੱਜ ਬੜਾ ਵੱਡਾ ਦਿਨ ਸੀ ਥਾਰੇ ਸੰਤ ਮਹਾਪੁਰਖਾਂ ਦੇ ਉਹਨਾਂ ਸਾਹਮਣੇ ਇਹ ਪਲਾਨ ਕਿਤ ਸਾਂਝਾ ਕੀਤਾ ਤੇ ਸਭ ਨੇ ਬੜੀ ਸ਼ਲਾਘਾ ਕੀਤੀ ਸਾਰੇ ਸੰਤਾਂ ਮਹਾਂਪੁਰਖਾਂ ਨੇ ਕਿਹਾ ਵੀ ਅਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜ਼ਿੰਮੇਵਾਰੀ ਵੀ ਸਾਂਭਾਂਗੇ ਲੰਗਰਾਂ ਦੀ ਤੇ ਸਾਰੀ ਤੇ ਅਸੀਂ ਵੱਧ ਤੋਂ ਵੱਧ ਦੇ ਵਿੱਚ ਯੋਗਦਾਨ ਪਾਵਾਂਗੇ ਧੰਨਵਾਦ ਜੀ ਪ੍ਰਧਾਨ ਮੰਤਰੀ ਨੂੰ ਵੀ ਸੱਦਾ ਦੇ ਜੀ ਕਿਉਂਕਿ ਗੁਰੂ ਸਾਹਿਬ ਨੇ ਅਸਲ ਵਿੱਚ ਦੱਸਿਆ ਹੀ ਆ ਕਿ ਕਿਸੇ ਹੋਰ ਧਰਬਲੇ ਜਿਹੜੀ ਹੈਗੀ ਕਰਵਾਣੀ ਹੈ ਜੀ ਇਹ ਮੇਰੀ ਬੇਨਤੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਲਿਸਟ ਯਰ ਕਰ ਰਹੇ ਨੇ ਕਿ ਜੋ ਜੋ ਦੇਖੋ ਅਸੀਂ ਬਟੌਰ ਸੇਵਾਦਾਰ ਅਸੀਂ ਉਹਨਾਂ ਦੀ ਟੀਮ ਹੈ ਜੋ ਜੋ ਸਾਡੀ ਡਿਊਟੀ ਲੱਗਦੀ ਹੈ ਦੱਸਦੇ ਪਰ ਇਹ ਆਲਰੇਡੀ ਜਿੰਨੀ ਕਿ ਮੇਰੇ ਨੌਲੇਜ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੂਰੇ ਲਿਸਟ ਯਰ ਕਰ ਰਹੇ ਹੋ ਸਕਦਾ ਉਹਨਾਂ ਨੂੰ ਇਨਵਾਈਟ ਕਰ ਵੀ ਦਿੱਤਾ ਹੋਵੇ ਅੱਛਾ ਕਿ ਵਾਈਟ ਵਾਸ਼ ਦੀ ਗੱਲ ਕਰ ਰਹੇ ਸੀ ਵਾਈਟ ਵਾਸ਼ ਦਾ ਅਮਰ ਸਰਨੂਨ ਜਿਹੜਾ ਹੈਗਾ ਚਿੱਟਾ ਰੰਗ ਜਿਹੜਾ ਹੈਗਾ ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਨੂੰ ਜੀ ਵਾਈਟ ਸਿਟੀ ਦੇ ਵਿੱਚ ਜਿਹੜਾ ਹੈ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਇੱਕ ਫਾਊਂਡੇਸ਼ਨ ਸਟੋਨ ਰੱਖਿਆ ਅਸੀਂ ਅੱਜ ਵੀਡੀਓ ਵੀ ਉਹਦੀ ਜਾਰੀ ਕਰਦਾਂਗੇ ਆਫੀਸ਼ially ਇਸ ਤੋਂ ਬਾਅਦ ਜੁਹਨੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹ ਜਿਹੜਾ ਹੈ ਜਿਹੜਾ ਮਾਰਗ ਹੈ ਤਕਸ਼ਦੀ ਕੇਸਗੜ ਸਾਹਿਬ ਨੂੰ ਤੇ ਸਫੇਦ ਸੰਗਮਰਮਰ ਦੇ ਨਾਲ ਬਹੁਤ ਅਲੌਕਿਕ ਉਹ ਜਿਹੜੀ ਹੈਰੀਟੇਜ ਸਟਰੀਟ ਵਿਰਾਸਤੀ ਮਾਰਗ ਜਿਹੜਾ ਹੈ ਉਹ ਬਣੂਗਾ ਜੀ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਨਨਪੁਰ ਸਾਹਿਬ ਚ ਚਾਹੇ ਅੱਜ ਵੀ ਸੀਐਮ ਸਾਹਿਬ ਨੇ ਪਲਾਨ ਦੱਸੇ ਹੈ ਨਨਪੁਰ ਸਾਹਿਬ ਜਿਹੜਾ ਬਾਈਪਾਸ ਬੰਨਣਾ ਫੋਰ ਲੇਨਿੰਗ ਹੋ ਰਹੀ ਹੈ ਉਹਦੇ ਬਾਰੇ ਆਨੰਦਪੁਰ ਸਾਹਿਬ ਦੇ ਮਲਟੀ ਲੈਵਲ ਜਿਹੜੀ ਪਾਰਕਿੰਗ ਬੰਨੀ ਹੈ 500 ਗੱਡੀਆਂ ਦੀ ਉਹ ਸਾਰੇ ਸੀਐਮ ਸਾਹਿਬ ਜੀ ਨੇ ਸੰਤਾ ਮਾਹਪੁਰ ਖਾਨ ਨੂੰ ਦੱਸਿਆ ਜਿਹੜੀ ਜੱਫੇ ਬੰਦਿਆਂ ਨਾਲ ਗੱਲਬਾਤ ਹੋਈ ਹੈ ਕਿਸ ਤਰੀਕੇ ਦੀ ਕੋਆਪਰੇਸ਼ਨ ਲਈ ਹੋ ਗਿਆ ਸੁਲਤਾਨਪੁਰ ਲੋਧੀ ਜਰ ਗੱਲ ਕਰ ਲਈਏ ਰਾਜਨੀਤੀ ਦੇਖਣ ਨੂੰ ਮਿਲ ਸੀ ਇੱਕ ਪਾਸੇ ਕਾਂਗਰਸ ਦਾ ਤਰਕਾਰਾ ਸੀਗਾ ਇਸ ਦੀ ਇਸ ਦਾ ਤਰਕਾਰਾ ਸੀਗਾ ਇੱਥੇ ਕਿਸ ਤਰੀਕੇ ਨਾਲ ਨਹੀਂ ਨਹੀਂ ਕੋਈ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਅਸੀਂ ਸੀਐਮ ਸਾਹਿਬ ਨੇ ਸਾਫ਼ ਕਿਹਾ ਸਾਰੇ ਸੰਤਾ ਮਾਪੁਰਖਾਂ ਨੂੰ ਜੀ ਕਿ ਆਪ ਜੀ ਨਾਲ ਅੱਗੇ ਲੱਗਣਾ ਸਾਡੀ ਤਾਂ ਅਸੀਂ ਤਾਂ ਸੇਵਾਦਾਰ ਹਾਂ ਤੁਸੀਂ ਸਾਨੂੰ ਇਹ ਦੱਸਣਾ ਵੀ ਇਹ ਸੜਕ ਠੀਕ ਕਰ ਦੋ ਇੱਥੇ ਆ ਕਮੀ ਹੈ ਆ ਚਾਹੀਦੀ ਐਨੀ ਫੋਰਸ ਚਾਹੀਦੀ ਹੈ ਅਸੀਂ ਬੈਕ ਐਂਡ ਤੇ ਰਹਿ ਕੇ ਸਾਡਾ ਕੰਮ ਐਡਮਿਨ ਦੇਖਣਾ ਲॉ ਐਂਡ ਆਰਡਰ ਦੇਖਣਾ ਟ੍ਰੈਫਿਕ ਜਮ ਨਾ ਹੋਵੇ ਸੜਕਾਂ ਠੀਕ ਹੋਣ ਅਸੀਂ ਬੈਕਸਾਰਾ ਕੁਝ ਸੰਤਾ ਮਹਾਪੁਰਖਾਨਾ ਤੇ ਅੱਜ ਐਸਜੀਪੀਸੀ ਦੇ ਮੈਂਬਰ ਵੀ ਆਏ ਸੀ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੇਰੇ ਖਾਲ ਸੀਐਮ ਸਾਹਿਬ ਦੀ ਗੱਲ ਹੋਈ ਹੈ ਹਰ ਤਰੀਕੇ ਦੇ ਜਿਹੜੇ ਸੀਐਮ ਸਾਹਿਬ ਨੇ ਨਿਰਦੇਸ਼ ਦਿੱਤੇ ਕਿ ਅਸੀਂ ਸਭ ਨੇ ਬੈਕਐਂਡ ਤੇ ਰਹਿ ਕੇ ਜਿਹੜੇ ਜ਼ਮੀਨੀ ਕੰਮ ਆ ਉਹ ਕਰਨੇ ਆ ਸੰਤਾ ਮਹਾਪੁਰਖਾਨੋ ਜਿਹੜੀ ਸੰਪਰਦਾਇਆਂ ਨੇ ਇਹਨੇ ਅੱਗੇ ਹੋ ਕੇ ਸਾਰੇ ਮੰਚ ਸਾਂਭ ਰਹੇ ਨੇ ਸਾਰੇ ਜਿਹੜੇ ਦੀਵਾਨ ਹੈ ਜਾਂ ਜੋ ਵੀ ਸਮਾਗਮ ਹੋਣੇ ਉਹਨਾਂ ਦੇ ਅੱਛਾ ਬਸ ਬਹੁਤ ਚਰਚਾ ਤੋਂ ਬਾਹਰ ਜਿਹੜੇ ਨੇ ਸਿੱਖ ਸੰਗਤਾਂ ਤੇ ਆਮ ਜਿਹੜੇ ਬਾਹਰ ਬੜੇ ਖਾਸ ਜਿਹੜੇ ਵਿਅਕਤੀ ਵੀ ਰਹਿੰਦੇ ਨੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਉਹਨਾਂ ਵਾਸਤੇ ਕੋਈ ਸਪੈਸ਼ਲ ਤੁਸੀਂ ਕੋਈ ਜੀ ਜੀ ਅਸੀਂ ਟਾਈਂ ਦੀ ਟੈਂਸਿਟੀ ਦਾ ਬੰਦੂਬਸ ਕੀਤਾ ਹੈ ਜੀ ਸਾਰੇ ਏਅਰਪੋਰਟਸ ਤੇ ਹੀਰਵੇ ਸੈਕਸ਼ਨਸ ਤੇ ਬੰਦੂਬਸਟ ਹੋਣਗੇ ਹਰ ਤਰ੍ਹਾਂ ਦੀ ਤਿਆਰੀ ਜੀ ਉਹਨਾਂ ਨੂੰ ਫੈਸਿਲਿਟੇਟ ਕਰਨ ਲਈ ਪੰਜਾਬ ਸਰਕਾਰ ਆ ਰਹੀ ਹੈ। ਮੈਰਿਕਲ ਚਰਚਾ ਛੜੀ ਹੋਈ ਸੀ ਕਿ ਅਨਦਪੁਰ ਸਾਹਿਬ ਨੂੰ ਵੱਖਰਾ ਡਿਸਟ੍ਰਿਕਟ ਬਣਾ ਦਿੱਤਾ। ਦੇਖੋ ਜੀ ਮਾਨਯੋਗ ਸੀਐਮ ਸਾਹਿਬ ਦੇ ਵਿਚਾਰ ਦੇ ਵਿੱਚ ਉਹ ਉਹਨਾਂ ਦੇ ਦੇ ਉਹਨਾਂ ਦਾ ਪ੍ਰੈਰੋਗੇਟਿਵ ਹੈ ਸੀਸਪੇਟ ਸਾਹਿਬ ਜਿਹੜਾ ਤੁਸੀਂ ਜਿਹੜਾ ਪ੍ਰੋਗਰਾਮ ਹੈ ਨਗਰ ਕੀਰਤਨ ਨਗਰ ਕੀਰਤਨ ਜਿਹੜਾ ਹੈਗਾ 29 ਨਵੰਬਰ ਨੂੰ ਜੀ ਨਹੀਂ ਉਹ ਉਹ 29 ਨਵੰਬਰ ਨੂੰ ਉਹ ਸਾਡੇ ਜਿਹੜਾ 24 ਨਵੰਬਰ ਨੂੰ ਸੀਸਪੇਟ ਅਗਰ ਕੀਰਤਨ 29 ਨਵੰਬਰ ਨੂੰ ਕਿਉਂਕਿ ਉਹਨਾਂ ਦਾ ਖਾਤਾ ਆਇਆ ਸੀ ਸੀਐਮ ਸਾਹਿਬ ਨੂੰ ਕਿ ਉਹ 3 29 ਨਵੰਬਰ ਨੂੰ ਅਸੀਂ ਜਿਹੜਾ ਹੈ ਸੀਸ ਸਦਸਕਾਰ ਦਿਵਸ ਮਨਾ ਰਹੇ ਹਾਂ ਤਾਂ ਇਸ ਕਰਕੇ ਤੁਸੀਂ ਆਪਣੀ ਟੈਂਸਿਟੀ ਲਈ ਸਾਡੀ ਟੈਂਸਿਟੀ 27 ਨਵੰਬਰ ਤੱਕ ਸੀ ਉਹਨੂੰ 3 ਨਵੰਬਰ ਤੱਕ ਐਕਸਟੈਂਡ ਕਰ ਦੋ ਤਾਂ ਇਮੀਡੀਏਟਲੀ ਸੀਐਮ ਸਾਹਿਬ ਜੀ ਨੇ ਆਦੇਸ਼ ਦੇ ਦਿੱਤੇ ਕਿ ਕਰੋ ਅੱਜ ਨਾਲ ਹੀ ਅੱਜ ਸੰਤਾ ਮਾਹਪੁਰਖਾਂ ਵੱਲੋਂ ਇੱਕ ਹੋਰ ਇਸ਼ੂ ਜਿਹੜਾ ਹੈ ਉਹਦਾ ਵੀ ਜਿਹੜਾ ਮੌਕੇ ਦੇ ਉੱਤੇ ਹੀ ਸੀਐਮ ਸਾਹਿਬ ਨੇ ਨਿਰਦੇਸ਼ ਦੇ ਦਿੱਤੇ ਕਿ ਵਿਰਾਸਤੀ ਖਾਲਸੇ ਦੇ ਵਿੱਚ ਕੁਝ ਅਤਰਾ ਜਿਓ ਜਿਵੇਂ ਭੰਗੜਾ ਪਾਉਂਦੇ ਗਿੱਧਾ ਪਾਉਂਦੇ ਜਿਹੜੇ ਉਹ ਕਿਖ ਲਈ ਉਹ ਖਾਲਸੇ ਦੇ ਪ੍ਰਤੀਕ ਹੈ ਵੀ ਉਸ ਦੀ ਜਗ੍ਹਾ ਘਟਕਾ ਲੱਗਣਾ ਚਾਹੀਦਾ ਬਹੁਤ ਸਾਰੇ ਜਿਹੜੇ ਸੰਪਰਦਾਵਾਂ ਵੱਲੋਂ ਸੰਤਾ ਮਾਹਪੁਰਖਾਂ ਵੱਲੋਂ ਕਿ ਸਾਡੀ ਲੰਬੀ ਮੰਗ ਹੈ ਹਾਂਜੀ ਵੀ ਸਾਡੀ ਇਹ ਲੰਬੀ ਮੰਗ ਹੈ ਕਿ ਜਦੋਂ ਉਹਦਾ ਨਾਮ ਵਿਰਾਸਤੀ ਖਾਲਸਾ ਹੈ ਤਾਂ ਖਾਲਸੇ ਦੇ ਨਾਲ ਜੁੜੀਆਂ ਹੋਈਆਂ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਸੇ ਵਕ ਦਿਸ਼ਾ ਨਿਰਦੇਸ਼ ਦੇ ਦਿੱਤੇ ਕਿ ਉਹਨਾਂ ਨੂੰ ਬਦਲ ਕੇ ਜਿਵੇਂ ਇਹਨਾਂ ਨਾਲ ਗੱਲ ਕਰਕੇ ਗੱਤਕਾ ਦੇ ਜਾਂ ਜੋ ਪ੍ਰਤੀਕ ਹੋਣੇ ਚਾਹੀਦੇ ਸਿੱਖ ਮਾਰਸ਼ਲ ਆਰਟਸ ਦੇ ਉਹ ਲੱਗ ਜਾਵੇ। ਇਹ ਪੇਟਾ ਨੂੰ ਹੀ ਕਿਦਰੀ ਪੇਟਾ ਨਾਲ ਅਵ ਕਰ ਦਿਆ ਹੈ ਲਿਮਿਟਿਡ ਨੰਬਰਸ ਫਨ ਜੋਬ ਸਰਕਾਰ ਦੀ ਤਰਫੋਂ ਸੀਐਮ ਜਾਂ ਕੈਬਨਟਸ ਕੋਈ ਜਾਇ ਹੈ। ਦੇਖੋ ਜੀ ਅਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੇ ਸੰਤਾਂ ਮਹਾਂਪੁਰਖਾਂ ਨੂੰ ਵੀ ਅਪੀਲ ਕੀਤੀ ਹੈ। ਕਿ ਕਿਉਂ ਲਈ ਆਪ ਸਭ ਜਾਣਦੇ ਹੋ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਜ਼ੋਰਦਾਰ ਪ੍ਰੋਟੈਸਟ ਸਿਟੀ ਰੇਜ਼ ਕੀਤਾ ਸੀਗਾ ਖੁਦ ਪੀਸੀ ਕਰਕੇ ਤੇ ਉਸ ਤੋਂ ਬਾਅਦ ਐਮਐਚਏ ਨੇ ਲਾਅ ਕਿਤਾ ਭਾਜਪਾ ਦੇ ਕੇਂਦਰ ਸਰਕਾਰ ਨਾਲ ਐਲੌਕ ਕੀਤਾ ਤਾਂ ਅਜਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੇ ਸੰਤਾਂ ਮਹਾਪੁਰਖਾਂ ਨੂੰ ਕਿਹਾ ਵੀ ਕੋਈ ਵੀ ਸੰਤ ਮਹਾਪੁਰਖ ਖੁਦ ਵੀ ਜਾਣਾ ਚਾਹੁੰਦਾ ਹੈ ਜਾਂ ਫਿਰ ਉਹਨਾਂ ਦੀ ਕੋਈ ਸੰਗਤ ਜਾਣਾ ਚਾਹੁੰਦੀ ਹੈ ਤਾਂ ਪੰਜਾਬ ਸਰਕਾਰ ਉਹਨਾਂ ਦੇ ਚੀਫ ਸਕੱਟਰੀ ਸਾਹਿਬ ਦੀ ਡਿਊਟੀ ਲਈ ਕਿ ਤੁਸੀਂ ਫੈਸਿਲੀਟੇਟ ਕਰੋਗੇ ਉਹਨਾਂ ਦੇ ਵੈਰੀਫਿਕੇਸ਼ਨ ਉਹਨਾਂ ਦੇ ਕਾਗਜ਼ਾਤ ਤਾਂ ਕਿ ਉਹਨਾਂ ਨੂੰ ਵੀਜ਼ਾ ਜਲਦਤ ਜਲਦ ਮਿਲ ਸਕੇ ਤੇ ਸਿੱਖ ਸੰਗਤ ਜਿਹੜੇ ਦਰਸ਼ਨ ਕਰ ਸਕੇ ਨਹੀਂ ਨਹੀਂ ਮਾਈਕ ਕੁਐਸਚਨ ਹੈ ਮੈਂ ਮੂਹਰੇ ਦੀ ਡਿਸਕਸ਼ਨ ਨਹੀਂ ਹੈ ਬਟ ਸਿੰਸ ਦਿਸ ਵਾਸ ਦਾ ਪਾਰਟ ਆਫ ਦਾ ਡਿਸਕਸ਼ਨ ਹੋ ਰਿਹਾ ਤੇ ਬੱਸ ਸਭ ਇਕੱਲਾਕੋ ਸਵਾਲ ਇਹਦੇ ਵਿੱਚ ਰਹੇਗਾ ਕਿ ਅੱ अशwini Sharma ਹੋ ਰਹੇ ਵੱਲੋਂ ਇੱਕ ਟਵੀਟ ਵੀ ਆ ਗਿਆ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਜਿਹੜਾ 12000 ਕਰੋੜ ਰੁਪਏ ਦਾ এসਡੀਆਰ ਅੰਦਾ ਫੰਡ ਸੀਗਾ ਕਹਿੰਦੇ ਉਹ ਡਾਇਰੈਕਟਲੀ ਉਹਨੂੰ ਖਰਚਾ ਨਾਸਤੇ ਲੱਗ ਤੋਂ ਫੰਡ ਨਹੀਂ ਬਣਾਇਆ ਗਿਆ ਉਸ ਦੇ ਵਿੱਚੋਂ ਖਰਚੇ ਕੀਤੇ ਗਏ ਨੇ ਕਿ ਸਰਕਾਰੀ ਖਰਚੇ ਹੋਏ ਉਹ ਮੈਨੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਦੇਖੋ ਜੀ ਮੇਰੀ ਮੇਰੀ ਫਿਰ ਬੇਨਤੀ ਹੈ ਮੇਰੀ ਨਿੱਜੀ ਆਦਤ ਹੁੰਦੀ ਹੈ ਕਿ ਜੋ ਮੇਰਾ ਡੋਮੇਨ ਨਹੀਂ ਮੌਤ ਤੇ ਕਮੈਂਟ ਇਹ ਰਹੀ ਤੁਸੀਂ ਮਾਨਯੋਗ ਵਿੱਤ ਮੰਤਰੀ ਸਾਹਿਬ ਮੇਰੀ ਮੇਰੀ ਇੱਕ ਸੰ ਇੱਕ ਸੰ ਇੱਕ ਸੰ ਪੰਡ ਇੱਕ ਸੰ ਮੇਰੀ ਬੇਨਤੀ ਹੈ ਤੇ ਦੂਜੀ ਗੱਲ ਮੈਨੂੰ ਇਹ ਲੱਗਦਾ ਹੈ ਕਿ ਹਰਪਾਲ ਚਿਮਾ ਜੀ ਦੱਸ ਬੈ ਰਾਜਨੀਤੀ ਉਹਨਾਂ ਲਈ ਅਸੀਂ ਅੱਜ ਕਿਸੇ ਮਕਸਦ ਦੇ ਨਾਲ ਸਾਡੇ ਇੰਨੀ ਮਹਾਨ ਸ਼ਹਾਦਤ ਹੈ ਨਾ ਸਾਡਾ ਮਹਾਨ ਵਿਰਸਾ ਸਾਨੂੰ ਇਹ ਹੈ ਕਿ ਅਸੀਂ ਦੁਨੀਆ ਤੱਕ ਆਪਣੇ ਗੁਰੂ ਦੀ ਗੱਲ ਲੈ ਕੇ ਜਾ ਸਕੀਏ ਆਪ ਜੀ ਦੇ ਮਾਧਿਅਮ ਦੇ ਆਪ ਜੀ ਦਾ ਵੀ ਸਹਿਯੋਗ ਚਾਹੀਦਾ ਇਹ ਰਾਜਨੀਤੀਆਂ ਤਾਂ ਰੋਜ਼ ਹੁੰਦੀਆਂ ਰਹਿਣਗੀਆਂ ਰੋਪ ਪ੍ਰਤੀਰੋਪ ਇਹ ਤਾਂ ਰਾਜਨੀਤੀ ਦਾ ਰੋਜ਼ ਦਾ ਕੰਮ ਹੈ ਪਰ ਅਸੀਂ ਆਪਣੇ ਗੁਰੂ ਦੇ ਲਈ ਜਿਹੜਾ ਹੈ ਉਹਨਾਂ ਦੀ ਮਹਾਨ ਸ਼ਹਾਦਤ ਤੇ ਉਹਨੇ ਉਹ ਦੇਸ਼ ਲਈ ਦਿੱਤੀ ਪੂਰੀ ਮਾਨਵਤਾ ਲਈ ਦਿੱਤੀ ਤੇ ਅਸੀਂ ਜਿਹੜੀ ਹੈ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਸ ਨੂੰ ਜਿਹੜਾ ਇਸ ਪੀਸੀ ਦਾ ਜਿਹੜਾ ਮਤਲਬ ਹੈ ਮੇਰੇ ਮੇਰੀ ਆਪਣਾ ਬਾਕੀ ਤਾਂ ਰੋਜ਼ ਆਪਾਂ ਮਿਲਦੇ ਹਾਂ ਸ੍ਰੀ ਹਨਪੁਰ ਸਾਹਿਬ ਨੂੰ ਵਫਰਾ ਜ਼ਿਲ੍ਹਾ ਜਿਹੜਾ ਬਜਟ ਦੀ ਦੇਖੋ ਸੀ ਬਜਟ ਤਾਂ ਪਹਿਲਾਂ ਹੀ ਇਸ ਵਾਰੀ ਬਜਟ ਸੀ ਅਲੋਕੇਸ਼ਨ ਸਗੀ ਪਰ ਸੀਐਮ ਸਾਹਿਬ ਨੇ ਕਿਹਾ ਕੋਈ ਬਜਟ ਦੀ ਗੱਲ ਨਹੀਂ ਤੁਸੀਂ ਕੰਮ ਲੈ ਕੇ ਆਓ ਤੇ ਆਲਰੇਡੀ ਕੰਮ ਟੈਂਡਰ ਸਿੱਤੀ ਦਾ ਟੈਂਡਰ ਮੇਰੇ ਖਿਆਲ ਅੱਜ ਹੀ ਆ ਕੱਲ੍ਹ ਖੁੱਲਣਾ ਹੈ ਦ੍ਰੋਹਨ ਸ਼ੋ ਦੇ ਦੇ ਰਿਲਾਇਟ ਇਹ ਕਿੰਦੇ ਕੰਮ ਕਹਿ ਰਹੇ ਆ ਇਹ ਉਦੋਂ ਤੁਹਾਨੂੰ ਦੱਸ ਰਹੇ ਜਦੋਂ ਇਹਨਾਂ ਦੇ ਟੈਂਡਰ ਐਗਜ਼ੀਕਿਊਟ ਹੋ ਗਏ ਫਲੋਟ ਹੋ ਗਏ ਯਾਨੀ ਇਹ ਇਦਾਂ ਨਹੀਂ ਹੈ ਇਹਨਾਂ ਦੇ ਪਿੱਛੇ ਸਾਡੀ 6 ਮਹੀਨੇ 1 ਸਾਲ ਦੀ ਵਰਕਿੰਗ ਚੱਲ ਰਹੀ ਹੈ ਸੋ ਜਦੋਂ ਅਸੀਂ ਤੁਹਾਨੂੰ ਆਪ ਜੀ ਨੂੰ ਇਹ ਸਾਰਾ ਦੱਸ ਰਹੇ ਆ ਇਹ ਸਾਰਿਆਂ ਦੇ ਟੈਂਡਰ ਐਗਜ਼ੀਕਿਊਟ ਹੋ ਚੁੱਕੇ ਨੇ ਬਿਡਸ ਆ ਚੁੱਕੀਆਂ ਨੇ ਫਾਈਨਲ ਸਿੰਘ ਬੁੱਕ ਹੋ ਚੁੱਕੇ ਪਾਟੇ ਸਿੰਘ ਬੁੱਕ ਹੋ ਚੁੱਕੇ ਸਾਰੇ ਅਰੇਂਜਮੈਂਟ ਸਾਰੇ ਹੋਣ ਤੋਂ ਬਾਅਦ ਤਾਸੀ ਅੱਜ ਪ੍ਰੈਸ ਕਾਨਫਰੰਸ ਹੈ ਹੈਰਿਟੇਜ ਸਟਰੀਟ ਉਹਦਾ ਕੰਪਲੀਟ ਹੋ ਜੇਗੀ ਉਹ ਤੋਂ ਤੱਕ ਨਹੀਂ ਕੰਪਲੀਟ ਹੋ ਸਕਦੀ ਉਹ ਤਾਂ ਲੰਬਾ ਕੰਮ ਹੈ ਰਾਦਰ ਉਸ ਸਮੇਂ ਲਈ ਅਸੀਂ ਉਹਦਾ ਕੰਮ ਰੋਕ ਦਾਂਗੇ ਉਹ ਜਿਹੜੇ 3 ਹਫਤੇ ਅਸੀਂ ਉਹਦਾ ਕੰਮ ਰੋਕ ਦਾਂਗੇ ਤਾਂ ਕਿ ਸੰਗਤ ਨੂੰ ਤਕਲੀਫ ਨਾ ਹੋਵੇ ਇਸ ਤੋਂ ਇਲਾਵਾ ਹੋਰ ਵੀ ਨਨਪੁਰ ਸਾਹਿਬ ਦੇ ਬਹੁਤ ਸਾਰੇ ਡਵੈਲਪਮੈਂਟ ਦੇ ਕੰਮ ਹੈ ਅਸੀਂ ਲੋਕੋ ਆਪ ਸਭ ਨੂੰ ਵੀ ਅਪੀਲ ਹੈ ਅਸੀਂ ਵੀ ਆਪਣੇ ਦਫ਼ਤਰਾਂ ਚਲਾਏ ਅੱਜ ਵੀ ਫੇਰ ਸਕੂਲਾਂ ਨੂੰ ਦੁਬਾਰਾ ਚਿੱਠੀ ਭੇਜੀ ਹੈ ਮੈਂ ਤਾਂ ਆਪਣੀ ਗੱਡੀ ਪਿੱਛੇ ਵੀ ਲਾਉਂਗਾ ਅਸੀਂ ਆਪਣੇ ਇਹਨੂੰ ਜਿੰਨਾ ਕਰ ਸਕੀਏ 350 ਸਾਲ ਸ਼ਹਾਦਤ ਦੇ ਤੇ ਇਹ ਕਿਸੇ ਕੋਈ ਇਹ ਨਹੀਂ ਹੈ ਕਿ ਕਿਸੇ ਪਾਰਟੀ ਦਾ ਇਹ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਨਹੀਂ ਇਹ ਹਰ ਇੱਕ ਇਹ ਐਸ ਇਨਸਾਨ ਹੈ ਵੀ ਨਿਕੂੰਗਾ ਕਿ ਨਾ ਸਿੱਖਾਂ ਦਾ ਪ੍ਰੋਗਰਾਮ ਹੈ ਇਹ ਹਰ ਇੱਕ ਮਾਨਵ ਇੱਕ ਇਨਸਾਨ ਦਾ ਫਰਜ ਬਣਦਾ ਕਿ ਅਸੀਂ ਇਦਾਂ ਇੰਨੀ ਮਹਾਨ ਸ਼ਹਾਦਤ ਜਿੱਦੀ ਹੋਰ ਦੁਨੀਆ ਤੇ ਕੋਈ ਮਿਸਾਲ ਨਹੀਂ ਆਪਣੇ ਆਪਣੇ ਧਰਮ ਲਈ ਆਪਣੇ ਆਪਣੇ ਮੁਲਕ ਲਈ ਆਪਣੇ ਆਪਣੇ ਪੰਥ ਲਈ ਆਪਣੀ ਸੋਚ ਲਈ ਤਾਂ ਬਹੁਤ ਸ਼ਹਾਦਤਾਂ ਹੋਈਆਂ ਪਰ ਕਿਸੇ ਦੇ ਲਈ ਜਿਹੜੀ ਇਦਾਂ ਦੀ ਸ਼ਹਾਦਤ ਤੇ ਹੋਰ ਇਹ ਸਾਰਾ ਇਤਿਹਾਸ ਜਿਹੜਾ ਹੈ ਗੁਰੂ ਸਾਹਿਬ ਦਾ ਆਪਣਾ ਜੀਵਨ ਅੱਜ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਦੱਸਿਆ ਕਿਵੇਂ ਉਹਨਾਂ ਦੇ ਜੀਵਨ ਚੋਂ ਜਿਹੜਾ ਹੈ ਮਹਾਨਤਾ ਚ ਝਲਕਦੀ ਹੈ। ਆ ਕਿ ਹਮੇ ਵੀ ਬੜੀ ਉਲੂਹੀਏ ਦੇ ਸਾਥੀਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਰਹਿਸ਼ ਵਿਖੇ ਇੱਕ ਬਹੁਤ ਹੀ ਅਹਿਮ ਮੀਟਿੰਗ 350 ਸਾਲਾਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਭਾਈ ਸਤੀ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਦੇਵਾਲਾ ਜੀ ਤੇ ਨਾਲ ਹੀ 350 ਸਾਲਾਂ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਤੰਤਨ ਗੁਰਗੋਬਿਧ ਸਿੰਘ ਸਾਹਿਬ ਜੀ ਦੇ ਗੁਰਤਾ ਗੱਦੀ ਵਿਵਸਥ ਦੇ ਸਬੰਧ ਦੇ ਵਿੱਚ ਇੱਕ ਮੀਟਿੰਗ ਹੋਈ ਜਿਸ ਦੇ ਵਿੱਚ ਸਾਡੇ ਸਾਰੇ ਹੀ ਸੰਤਾਂ ਮਹਾਪੁਰਖਾਂ ਨੇ ਸ਼ਿਰਕਤ ਕੀਤੀ ਜਿਨ੍ਹਾਂ ਸੰਤਾਂ ਮਹਾਪੁਰਖਾਂ ਨੇ ਸ਼ਿਰਕਤ ਕੀਤੀ ਹੈ ਮੈਂ ਉਹਨਾਂ ਸਾਰਿਆਂ ਦੇ ਨਾਮ ਸਤਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਛੇਨੇ ਕਰੋੜੀ ਸਤਕਾਰਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਤਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਕਿਲਾ ਅਨੰਦਗੜ੍ਹ ਸਾਹਿਬ ਵਾਲੇ ਸਤਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ ਸਤਕਾਰਯੋਗ ਬਾਬਾ ਤੀਰਤ ਸਿੰਘ ਜੀ ਤਪਸਥਾਨ ਭਾਈ ਜੈਤਾ ਜੀ ਸਤਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਰੰਧਾਵੇ ਮੌਜੂਦਾ ਐਸਜੀਪੀਸੀ ਮੈਂਬਰ ਸਤਕਾਰਯੋਗ ਭਾਈ ਸੁਖਵਿੰਦਰ ਸਿੰਘ ਜੀ ਰਟਵਾੜਾ ਸਾਹਿਬ ਸਤਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ ਰਟਵਾੜਾ ਸਾਹਿਬ ਵਾਲੇ ਸਤਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਆਰ ਸਤਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ ਮੌਜੂਦਾ ਐਸਜੀਪੀਸੀ ਮੈਂਬਰ ਸਤਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੀ ਵਾਲੇ ਸਤਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਸ਼੍ਰੀ ਅਨੰਪੁਰ ਸਾਹਿਬ ਜੀ ਦੇ ਨੁਮਾਇੰਦੇ ਸਨ ਸਤਕਾਰਯੋਗ ਬਾਬਾ ਸੁਰਸਿੰਘ ਜੀ ਵਾਲੇ ਸਤਕਾਰਯੋਗ ਬਾਬਾ ਬੁੱਧ ਸਿੰਘ ਜੀ ਨਿੱਕੀ ਘੋਮਣ ਵਾਲੇ ਸਤਕਾਰਯੋਗ ਸੰਤ ਨਿਰਮਲ ਦਾਸ ਦੀ ਜੋੜੇ ਵਾਲੇ ਪ੍ਰੋਫੈਸਰ ਪਿੰਦਰ ਸਿੰਘ ਜੀ ਮਾਲਪੁਰ ਬੁੰਗਾ ਸਾਹਿਬ ਵਾਲੇ ਸਤਕਾਰਯੋਗ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਵੱਲੋਂ ਬਾਬਾ ਮੇਜਰ ਸਿੰਘ ਜੀ ਸਤਕਾਰਯੋਗ ਬਾਬਾ ਬਲਬੀਰ ਸਿੰਘ ਜੀ ਅਤੇ ਬਾਬਾ ਬਲਦੇਵ ਸਿੰਘ ਜੀ ਖਡੂਰ ਸਾਹਿਬ ਵੱਲੋਂ ਜਥੇਦਾਰ ਬਲਦੇਵ ਸਿੰਘ ਜੀ ਸਤਕਾਰਯੋਗ ਬਾਬਾ ਅਵਤਾਰ ਸਿੰਘ ਜੀ ਦਲ ਬਾਬਾ ਬੀਦੀ ਚੰਦ ਸੁਰਸਿੰਘ ਵਾਲਿਆਂ ਵੱਲੋਂ ਬ ਸਤਕਾਰਯੋਗ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰੰਤਰਨ ਵਾਲਿਆਂ ਵੱਲੋਂ ਬਾਬਾ ਅਫਤਾਰ ਸਿੰਘ ਜੀ ਸਤਕਾਰਯੋਗ ਬਾਬਾ ਅਫਤਾਰ ਸਿੰਘ ਜੀ ਸਤਕਾਰਯੋਗ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਸਤਕਾਰਯੋਗ ਬਾਬਾ ਸੋਹਣ ਸਿੰਘ ਜੀ ਕਾਰ ਸੇਵਾ ਬਾਬਾ ਬੁੱਢਾ ਜੀ ਸਤਕਾਰਯੋਗ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹੜੀ ਵਾਲੇ ਸਤਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲਿਆਂ ਵੱਲੋਂ ਬਾਬਾ ਗੁਰਜੀਤ ਸਿੰਘ ਜੀ ਕੁੱਲੀ ਵਾਲੇ ਸਤਕਾਰਯੋਗ ਬਾਬਾ ਨਨ ਸਿੰਘ ਜੀ ਮੁੰਡਾ ਪਿੰਡ ਵਾਲੇ ਸਤਕਾਰਯੋਗ ਸੰਤ ਗੁਰਵਚਨ ਸਿੰਘ ਜੀ ਪਾਂਡਵਾ ਡਾਕਟਰ ਅਮਰਜੀਤ ਸਿੰਘ ਜੀ ਡਾਇਰੈਕਟਰ ਸਿੱਖ ਸਟੱਡੀਜ਼ ਚੇਅਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਡਾਕਟਰ ਜਸਬੀਰ ਕੌਰ ਗੁਰਮੁਖ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਸਰਦਾਰ ਸਿਮਰਜੀਤ ਸਿੰਘ ਕੰਗ ਸੇਵਾ ਮੁਕਤ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਲਹਿਰ ਡਾਕਟਰ ਪਰਮਵੀਰ ਸਿੰਘ ਜੀ ਡਾਇਰੈਕਟਰ ਸਿੱਖ ਧਰਮ ਦਾ ਵਿਸ਼ਕੋਸ਼ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਾਬਾ ਗੁਰਦੇਵ ਸਿੰਘ ਜੀ ਬਜਵਾੜੇ ਵਾਲੇ ਬਾਬਾ ਬਲਵੀਰ ਸਿੰਘ ਜੀ ਬਿਰਦ ਆਸ਼ਰਮ ਬਾਬਾ ਜਗਜੀਤ ਸਿੰਘ ਜੀ ਮਿਰਜ਼ਾਪੁਰ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਦਿੱਲੀ ਬਾਬਾਜੀਤ ਸਿੰਘ ਜੀ ਨਿਰਮਲ ਕਟੀਆਂ ਜੋੜਾ ਇਹ ਮੈਂ ਸਾਰੇ ਸੰਤਾਂ ਮਾਪੁਰਖਾਂ ਨੇ ਅੱਜ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਤੇ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਦੱਸਿਆ ਜੋ ਪਲਾਨ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ ਕਿਉਂਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਇਹ ਹਮੇਸ਼ਾ ਹੀ ਜਦੋਂ ਤੋਂ ਇਹ 350 ਸਾਲਾ ਸ਼ਤਾਬਦੀ ਦੇ ਅਸੀਂ ਤਿਆਰੀ ਸ਼ੁਰੂ ਕੀਤੀ ਹੈ ਸਾਨੂੰ ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਤੇ ਸਾਡੇ ਮੰਤਰੀਆਂ ਦੀ ਟੀਮ ਤਰਨਪ੍ਰੀਤ ਸੌਨ ਜੀ ਹਰਪਜਨ ਸਿੰਘ ਜੀ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਵਿਸ਼ ਪਦਰ ਤੇ ਜਿਵੇਂ ਉਹ ਐਗਜ਼ੈਕਟ ਕਹਿੰਦੇ ਕਿ ਜਿਵੇਂ 올림픽ਸ ਦੀ ਤਿਆਰੀ ਕਰਦੇ ਆ ਉਸ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਹੈ ਤੇ ਉਸ ਦਾ ਚੋਅ ਸਾਰਾ ਪਲਾਨ ਹੈ ਜਿਹੜਾ ਅਸੀਂ ਇਹਨਾਂ ਸਾਰੀਆਂ ਸੰਤਾਂ ਮਹਾਪੁਰਖਾਂ ਦੇ ਸਾਹਮਣੇ ਰੱਖਿਆ ਕਿਵੇਂ-ਕਿਵੇਂ ਸਰਕਾਰ ਸ਼ਤਾਬਦੀ ਮਨਾਊਗੀ ਨਾਲ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਐਸਜੀਪੀਸੀ ਮੈਂਬਰ ਵੀ ਸੀ ਸਿਕਸ ਸਕਾਲਰਸ ਵੀ ਸੀਗੇ ਤੇ ਸਾਰੇ ਸੰਤਾਂ ਮਹਾਪੁਰਖਾਂ ਤੋਂ ਸਹਿਯੋਗ ਮੰਗਿਆ ਤੇ ਬੜੀ ਅ ਅੱਜ ਬੜੀ ਲੰਬੀ ਇਹ ਵਾਰਤਾਲਾਪ ਚੱਲਿਆ ਤੇ ਪਹਿਲੀ ਵਾਰੀ ਹੋਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਇੰਨੇ ਸੰਤਾਂ ਮਹਾਪੁਰਖਾਂ ਦੇ ਜਿਹੜੇ ਚਰਨ 'ਤੇ ਤੇ ਨਾਲ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਹਾਜ਼ਰੀ ਵਿੱਚ ਜਿੱਥੇ ਸੇਖੂ ਗੁਰੂ ਗ੍ਰੰਥ ਸਾਹਿਬ ਜੀ ਸ਼ੁਭਿਤ ਹੈ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਪ ਹੋਇਆ ਅਰਦਾਸ ਹੋਈ ਸਮੂਹੀ ਅਰਦਾਸ ਹੋਈ ਗੁਰੂ ਸਾਹਿਬ ਜੀ ਦੇ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ ਦਸਮ ਪਿਤਾ ਦੇ ਚਰਨਾਂ 'ਚ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਹੋਈ ਕਿ ਸਾਡੇ ਸਾਰਿਆਂ ਦੇ ਸਿਰਾਂ ਤੇ ਹੱਥ ਰੱਖੋ ਅਸੀਂ ਆਪ ਜੀ ਦੀ ਸ਼ਤਾਬ ਦੀ ਵੱਡੇ ਪੱਦਰ ਤੇ ਬਣਾ ਸਕੀ ਤੇ ਨਾਲ ਹੀ ਸਾਰੇ ਸੰਤਾਂ ਮੁਰਖਾਂ ਸੰਤਾਂ ਮਹਾਪੁਰਖਾਂ ਨੂੰ ਜਿਹੜਾ ਹੈ ਸਨਮਾਨ ਹੋਇਆ ਇਹ ਸਾਰਾ ਜੋ ਪਲਾਨ ਹੈ ਜੀ ਜਿਵੇਂ ਮੈਂ ਅੱਜ ਵੀ ਦੱਸਿਆ ਇੱਕ ਵਾਰੀ ਦੁਬਾਰਾ ਡਿਟੇਲ ਦੇ ਵਿੱਚ ਮਿਤੀ 25 ਅਕਤੂਬਰ ਨੂੰ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਸੀਂ ਸਾਰੇ ਸਾਡੀ ਸਾਰੀ ਸਰਕਾਰ ਅਰਦਾਸ ਕਰਕੇ ਰਸਮੀ ਤੌਰ ਤੇ ਸਮਾਗਮਾਂ ਦੀ ਸ਼ੁਰੂਆਤ ਹੋਊਗੀ ਤੇ ਉਸੇ ਦਿਨ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ ਤੇ ਠੀਕ 25 ਤਰੀਕ ਤੋਂ ਬਾਅਦ ਪੰਜਾਬ ਦੇ ਸਾਰੇ ਕਾਲਜਿਸ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਨੇ ਜਾ ਰਿਹਾ ਹੈ ਉਹ ਐਡਿਟ ਨੇ ਉਹਨਾਂ ਸਾਰੇ ਯੂਨੀਵਰਸਿਟੀਆਂ ਕਾਲਜਿਸ ਦੇ ਵਿੱਚ ਸੈਮੀਨਾਰਸ ਹੋਣਗੇ ਨਵੇਂ ਪਾਤਸ਼ਾਹ ਅੰਤਰ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਉਹਨਾਂ ਦੀ ਬਾਣੀ ਦੇ ਉੱਤੇ ਉਹਨਾਂ ਦੀ ਸ਼ਹਾਦਤ ਦੇ ਉੱਤੇ ਤੇ ਨਾਲ ਹੀ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਜਿਵੇਂ ਜਿਹੜੇ ਸਿੰਘ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦੇਵਾਲਾ ਜੀ ਤੇ ਜਿਹੜੇ ਸਾਡੇ ਭਾਈ ਜੈਤਾ ਜੀ ਇਹਨਾਂ ਸਭ ਦੇ ਜੀਵਨਾ ਬਾਰੇ ਸੈਮੀਨਾਰਸ ਤੇ ਵੱਖ-ਵੱਖ ਪ੍ਰੋਗਰਾਮ ਹੋਣਗੇ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋ ਜਿਹੜਾ ਵਰਲਡ ਕਲਾਸ ਲਾਈਟ ਐਂਡ ਸਾਊਂਡ ਸ਼ੋ ਹੋਣਗੇ ਜਿਹਦੇ ਵਿੱਚ ਥਰੂ ਲੇਜ਼ਰ ਲਾਈਟਸ ਤੇ ਥਰੂ 3D ਅਫੈਕਟ ਗੁਰੂ ਸਾਹਿਬ ਦਾ ਜੀਵਨ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣਗੇ ਗੁਰੂ ਸਾਹਿਬ ਦੇ ਚਰਨ ਛੋਪਾ ਪ੍ਰਾਪਤ 130 ਜਿਹੜੇ ਸਥਾਨ ਨੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਹੈ 1 ਤਰੀਕ ਤੋਂ ਲੈ ਕੇ 30 ਨਵੰਬਰ ਤੱਕ ਜਿਹੜੇ ਹੈ ਕੀਰਤਨ ਦਰਬਾਰ ਹੋਣਗੇ ਸਮਾਗਮ ਹੋਣਗੇ ਇਸ ਦੇ ਨਾਲ ਹੀ ਚਾਰ ਜਿਹੜੇ ਸਾਡੇ ਸ਼ਹਿਰ ਹਨ ਅੰਮ੍ਰਿਤਸਰ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ, ਅਨੰਦਪੁਰ ਸਾਹਿਬ ਜੋ ਸ਼ਹਿਰ ਉਨੇ ਖੁਦ ਬਸਾਇਆ ਤੇ ਚੌਥਾ ਪਟਿਆਲਾ ਜਿੱਥੇ ਗੁਰੂ ਸਾਹਿਬ ਬਹੁਤ ਸਮਾਜ ਜਿਹਨੀਆਂ ਜੀਵਨ ਬਤਾਇਆ ਇਹ ਚਾਰੋਂ ਸ਼ਹਿਰਾਂ ਦੇ ਵਿੱਚ ਵੱਡੇ ਸਮਾਗਮ ਹੋਣਗੇ। ਨਾਲ ਹੀ ਚਾਰੋਂ ਸ਼ਹਿਰਾਂ ਨੂੰ ਜਿਹੜਾ ਹੈ ਸਾਫ ਸਫਾਈ ਤੇ ਇੱਥੇ ਜਿਹੜੀ ਇੱਕ ਸ਼ਹਾਦਤ ਦੀ ਮਿਸਾਲ ਜਿਸ ਨੂੰ ਉਸੇ ਸ਼ਹਾਦਤ ਦੀ ਲੋ ਕਹਿ ਰਹੇ ਆਂ ਤੇ 24 25 ਤਰੀਕ ਨੂੰ ਸਾਰੇ ਜਿਹੜੇ ਸ਼ਹਿਰਾਂ ਇਸ ਨਾਲ ਰੌਸ਼ਨ ਹੋਣਗੇ ਇਸ ਦੇ ਨਾਲ ਹੀ ਚਾਰ ਨਗਰ ਕੀਰਤਨ ਜਿਨ੍ਹਾਂ ਵਿੱਚੋਂ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਕਸ਼ਮੀਰ ਤੋਂ 18 ਨਵੰਬਰ 2025 ਨੂੰ ਗੁਰਦੁਆਰਾ ਛੱਟੀ ਪਾਛਾਈ ਜਿਹੜਾ ਛੇਵੇਂ ਪਾਤਸ਼ਾਹ ਧੰਤਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੈ ਸ਼੍ਰੀਨਗਰ ਦੇ ਵਿਖੇ ਉੱਥੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਇਸ ਦੇ ਨਾਲ ਸਾਡੇ ਜੰਮੂ ਕਸ਼ਮੀਰ ਦੀ ਸਰਕਾਰ ਨਾਲ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸਾਹਿਬ ਨਾਲ ਸਾਰੀਆਂ ਮੀਟਿੰਗਾਂ ਹੋ ਗਈਆਂ ਡੈਲੀਗੇਟ ਸਾਡੇ ਜਾ ਕੇ ਆਏ ਸੀ ਤੇ 19 ਤਰੀਕ ਨੂੰ 19 ਨਵੰਬਰ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਰੇ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਅੱਜ ਆਏ ਸੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਸ਼੍ਰੀਨਗਰ ਤੋਂ ਜਿਹੜਾ ਹੈ ਪਹਿਲਾ ਨਗਰ ਕੀਰਤਨ ਸ਼ੁਰੂ ਹੋਊਗਾ ਵਾਇਆ ਜੰਮੂ ਵਾਇਆ ਪਠਾਨਕੋਟ ਹੁੰਦੇ ਵਾਇਆ ਹਸ਼ਾਰਪੁਰ ਹੁੰਦੇ ਹੋਏ ਵਾਇਆ ਗੜਸ਼ੰਕਰ ਹੁੰਦੇ ਅਨੰਦਪੁਰ ਸਾਹਿਬ 22 ਤਰੀਕ ਨੂੰ ਪਹੁੰਚੂਗਾ ਦੂਜਾ ਜਿਹੜਾ ਨਗਰ ਕੀਰਤਨ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਹੋਊਗਾ ਵਾਯਾ ਗੁਰਦਾਸਪੁਰ ਹੁੰਦੇ ਹੋਏ ਬਟਾਲਾ ਬਾਬਾ ਬਕਾਲਾ ਸਾਹਿਬ ਫਿਰ ਅੰਮ੍ਰਿਤਸਰ ਹੁੰਦੇ ਹੋਏ ਜਲੰਧਰ ਹੁੰਦੇ ਹੋਏ ਬਲਾਚੌਰ ਹੁੰਦੇ ਹੋਏ ਨੂਰਪੁਰ ਵਾਇਆ ਨੂਰਪੁਰ ਵਿਧੀ ਅਨੰਪੁਰ ਸਾਹਿਬ 22 ਤਰੀਕ ਸ਼ਾਮੀ ਹੋ ਜਾਗ ਤੀਜਾ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋ ਕੇ ਵਾਇਆ ਫਿਰੋਜ਼ਪੁਰ ਵਾਇਆ ਮੋਗਾ ਵਾਇਆ ਲੁਧਿਆਣਾ ਵਾਇਆ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਫਿਰ 22 ਤਰੀਕ ਨੂੰ ਸ਼੍ਰੀ ਅਨੰਪੁਰ ਸਾਹਿਬ ਵਿਖੇ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਜਿਹੜਾ ਹੈ ਉਹ 18 ਤਰੀਕ ਤੋਂ ਸ਼ੁਰੂ ਹੋਗਾ ਇੱਕ ਦਿਨ ਐਡਵਾਂਸ ਕਿਲੋ ਦੇ ਵਿੱਚ ਮਾਲਵੇ ਦੇ ਵਿੱਚ ਗੁਰੂ ਸਾਹਿਬ ਨੇ ਦੇ ਬਹੁਤ ਸਾਰੇ ਸਥਾਨ ਨੇ ਤਾਂ ਤੱਕ ਦਮਦਮਾ ਸਾਬ ਤਵੰਡੀ ਸਾਬੂ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ ਵਾਇਆ ਸੰਗਰੂਰ ਵਾਇਆ ਪਟਿਆਲਾ ਵਾਇਆ ਮਹਾਲੀ ਹੁੰਦੇ ਫਿਰ 22 ਤਰੀਕ ਸ਼ਾਮੀ ਅਨੰਦਪੁਰ ਸਾਹਿਬ ਪਹੁੰਚਣਗੇ 23 24 25 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਵੱਡੇ ਸਮਾਗਮ ਹੋਣਗੇ ਜਿਸ ਦੇ ਲਈ ਤਿਆਰੀਆਂ ਲਈ ਅਸੀਂ ਸਾਰੇ ਲੱਗੇ ਹੋਏ ਹਾਂ ਤੇ ਸਾਡਾ ਅਨੁਮਾਨ ਹੈ ਕਿ 1 ਕਰੋੜ ਤੋਂ ਵੱਧ ਜੜੀ ਸੰਗਤ ਹੈ ਜਿਹੜੀ ਉੱਥੇ ਪਹੁੰਚੂਗੀ ਮਾਣਯੋਗ ਮੁਖਮਤਰੀ ਸਾਹਿਬ ਖੁਦ ਵੀ ਬਹੁਤ ਸਾਰੇ ਜੀਡੀਆ ਨੈਸ਼ਨਲ ਲੈਵਲ ਦੇ ਗੈਸਟ ਸਨ ਉਹਨਾਂ ਨੂੰ ਵੀ ਇਨਵਾਈਟ ਕਰ ਰਹੇ ਨੇ ਨਿੱਜੀ ਤੌਰ ਦੇ ਉੱਤੇ ਤਾਂ ਦੇਸ਼ ਦੀਆਂ ਵੱਡੀਆਂ ਸ਼ਕਤੀਆਂ ਵੀ ਪਹੁੰਚਣ ਗਈਆਂ 23 ਤਰੀਕ ਨੂੰ ਸਵੇਰੇ 10 ਵਜੇ ਸਾਰੇ ਸੰਤਾਂ ਮਹਾਪੁਰਖਾਂ ਦੀ ਹਾਜ਼ਰੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਉਸ ਤੋਂ ਬਾਅਦ ਇੱਕ ਜਿਹੜਾ ਸਰਵ ਧਰਮ ਸੰਮੇਲਨ ਸਾਰੇ ਧਰਮਾਂ ਦੇ ਸੰਤਾਂ ਮਹਾਪੁਰਖਾਂ ਨੁਮਾਇੰਦਿਆਂ ਨੂੰ ਸੱਦਾ ਦੇ ਰਹੀ ਅਸੀਂ ਦੇ ਰਹੇ ਹਾਂ ਕਿਉਂਕਿ ਨੌਵੇਂ ਪਾਤਸ਼ਾਹ ਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ ਉਹਨੇ ਆਪਣੀ ਕੁਰਬਾਨੀ ਕਿਸੇ ਹੋਰ ਧਰਮ ਲਈ ਦਿੱਤੀ ਸਭ ਤੋਂ ਪਹਿਲਾਂ ਜੇ ਅਗਰ ਕੋਈ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ ਉਹ ਨੌਵੇਂ ਪਾਤਸ਼ਾਹ ਹਨ ਤਾਂ ਇਸ ਕਰਕੇ ਸਰਵ ਧਰਮ ਸੰਮੇਲਨ ਹੋਊਗਾ ਨਾਲ ਹੀ ਉਸ ਦਿਨ ਜਿਹੜਾ ਹੈ ਵਿਰਾਸਤੇ ਖਾਲਸੇ ਦੇ ਵਿੱਚ ਇੱਕ ਅਲੌਕਿਕ ਜਿਹੜੀ ਐਗਜ਼ੀਬਿਸ਼ਨ ਹੈ ਗੁਰੂ ਸਾਹਿਬ ਦੇ ਜੀਵਨ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਉਹ ਉਹ ਲੱਗੂਗੀ ਤੇ ਸ਼ਾਮੀ ਜਿਹੜਾ ਹੈ 6 ਵਜੇ ਉਸੇ ਸਥਾਨ ਤੇ ਜਿਹੜਾ ਹੈ ਕੀਰਤਨ ਦਰਬਾਰ ਤੇ 5 ਵਜੇ ਡਰੋਨ ਸ਼ੋ ਪਹਿਲੀ ਵਾਰੀ ਪੰਜਾਬ ਦੇ ਵਿੱਚ 3 ਦਿਨ 23 ਨਵੰਬਰ 24 ਨਵੰਬਰ ਤੇ 25 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਵਿਰਾਸਤੇ ਖਾਲਸਾ ਚ ਡਰੋਨ ਸ਼ੋ ਹੋਣਗੇ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਇਹ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਪੰਜਾਬ ਚ ਡਰੋਨ ਸ਼ੋ ਆਰਗੇਨਾਈਜ਼ ਕਰ ਰਹੇ ਹਨ ਇਸ ਦੇ ਨਾਲ ਹੀ ਸ਼ਾਮ ਨੂੰ ਜਿਹੜੀ ਜਿਵੇਂ ਮੈਂ ਦੱਸਿਆ ਸ਼ਹਾਦਤ ਦੀ ਲੋ ਸ਼ਹਾਦਤ ਦੀ ਲੋ ਦੇ ਨਾਲ ਪੂਰਾ ਜਿਹੜਾ ਸ਼ਹਿਰ ਅਨੰਦਪੁਰ ਸਾਹਿਬ ਮਿਸ਼ਾਲਾ ਨਾਲ ਉਹ ਜਗ ਜਗਾਈਆਂ ਜਾਣਗੀਆਂ ਮਿਤੀ 24 ਨਵੰਬਰ ਨੂੰ ਸਵੇਰੇ 8 ਵਜੇ ਸ੍ਰੀ ਕੀਰਤਪੁਰ ਸਾਹਿਬ ਤੋਂ ਕਿਉਂਕਿ ਜਦੋਂ ਭਾਈ ਜੈਤਾ ਜੀ ਜਬਾ ਚੁਬਾ ਬਾਬਾ ਜੀਵਨ ਸਿੰਘ ਬਣੇ ਜਦੋਂ ਸੀਸ ਲੈ ਕੇ ਆਏ ਤਾਂ ਕੀਤਪੁਰ ਸਾਹਿਬ ਆ ਕੇ ਬਾਲ ਗੋਬਿੰਦ ਰਾਏ ਤੇ ਸਾਰੀ ਸਿੱਖ ਸੰਗਤ ਸਾਰੇ ਪਰਿਵਾਰ ਨੇ ਸੀਸ ਜਿਹੜਾ ਹੈ ਉਹ ਭਾਈ ਜੈਤਾ ਜੀ ਤੋਂ ਲਿਆ ਤੇ ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਲੈ ਜਾ ਕੇ ਗੁਰਦੁਆਰਾ ਸੀਸਗੰਸਾਬ ਸੰਸਕਾਰ ਕੀਤਾ ਤਾਂ 24 ਨਵੰਬਰ ਨੂੰ ਸਵੇਰੇ 8 ਵਜੇ ਤੋਂ ਸੀਸ ਪੇਟ ਨਗਰ ਕੀਰਤਨ ਜਿਹੜਾ ਹੈ ਉਹ ਕੀਤਪੁਰ ਸਾਹਿਬ ਤੋਂ ਆਰੰਭ ਹੋਊਗਾ ਤੇ ਗੁਰਦੁਆਰਾ ਸੀਸਗੰਸਾਬ ਤੱਕ ਤੇ ਅਨੰਦਪੁਰ ਸਾਹਿਬ ਤੱਕ ਹੋਵੇ ਬੜਾ ਲੋਕਿਕ ਤੇ ਜਿਵੇਂ ਇਤਿਹਾਸ ਨੂੰ ਬੜੇ ਵਿਰਾਗਮਈ ਉਸੇ ਤਰੀਕੇ ਨਾਲ ਹੈ ਕਿ ਜਿਵੇਂ ਗੁਰੂ ਸਾਹਿਬ ਗੁਰਗੋਬਿੰਦ ਸਿੰਘ ਜੀ ਨੇ ਕਿਹਾ ਸੀ ਭਾਈ ਜੱਟਾ ਜੀ ਨੂੰ ਕਿ ਤੁਸੀਂ ਸੀਸ ਨਹੀਂ ਲੈ ਕੇ ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ ਤਾਂ ਉਸੇ ਤਰੀਕੇ ਨਾਲ ਇਸ ਨਗਰ ਕੀਰਤਨ ਲਗਭਗ 11 ਕਿਲੋਮੀਟਰ ਦਾ ਇਸ ਦੇ ਵਿੱਚ ਸਾਰੇ ਸੰਤ ਮਹਾਪੁਰਖ ਮੁੱਖ ਮੰਤਰੀ ਸਾਹਿਬ ਕਿਲੇ ਉਸ ਦਿਨ ਵਿਧਾਨ ਸਭਾ ਸੈਸ਼ਨ ਵੀ ਤਾਂ ਸਾਰੇ ਵਿਧਾਇਕਾਂ ਨੂੰ ਵੀ ਅਸੀਂ ਜਿਹੜੇ ਸਾਰੇ ਇਸ ਨਗਰ ਕੀਰਤਨ ਸ਼ਾਮਲ ਹੋਣਗੇ ਤੇ ਮਿਤੀ 24 ਨਵੰਬਰ ਨੂੰ 11 ਵਜੇ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਆ ਕਿ ਜਿਹੜੀ ਅਸੈਂਬਲੀ ਹੈ ਪੰਜਾਬ ਦੀ ਵਿਧਾਨ ਸਭਾ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹ ਵੀ ਉਸ ਸਮਾਰਕ ਦੇ ਉੱਤੇ ਜੋ ਇਸ ਇਤਿਹਾਸ ਦੇ ਬਹੁਤ ਵੱਡੇ ਜਿਨੀ ਰੂਲ ਜਿਹੜਾ ਹੈ ਕਿਵੇਂ 26 ਸਾਲ ਉਨੀ ਭਗਤੀ ਕੀਤੀ ਬਹੁਤ ਸਾਰੇ ਉਹ ਨੇ ਤੇ ਆਪ ਸਭ ਦੇ ਵੀ ਸਾਥ ਦੀ ਲੋੜ ਹੋਗੀ ਸਮੇਂ-ਸਮੇਂ ਦੇ ਉੱਤੇ ਆਪ ਸਭ ਦੇ ਵੀ ਸਾਥ ਦੀ ਲੋੜ ਅਸੀਂ ਪਰਸੋਂ ਤੋਂ ਜਿਹੜੇ ਪੂਰੇ ਪੰਜਾਬ ਦੇ ਉਹਦੇ ਤੇ ਜਾ ਰਹੇ ਹਾਂ ਇੱਕ ਇੱਕ ਜ਼ਿਲ੍ਹੇ ਚ ਜਾਵਾਂਗੇ ਆਪ ਸਭ ਦੇ ਸਾਥ ਦੀ ਵੀ ਲੋੜ ਹੋਗੀ ਆਪ ਸਭ ਨੂੰ ਸੱਦਾ ਵੀ ਹੈ ਟੈਗ ਸਿਟੀ ਦੇ ਵਿੱਚ ਮੀਡੀਆ ਕਿਉਂ ਲਈ ਅਸੀਂ ਚਾਹੁੰਦੇ ਪੂਰੀ ਦੁਨੀਆ ਤੱਕ ਕਵਰ ਹੋਵੇ ਸਾਡਾ ਇਤਿਹਾਸ ਸਾਡਾ ਸਾਰਾ ਕੁਝ ਕਵਰ ਹੋਵੇ ਸਾਰੇ ਪੂਰੇ ਦੇਸ਼ ਦੇ ਮੀਡੀਆ ਨੂੰ ਉੱਥੇ ਬੁਲਾਵਾਂਗੇ

99 1980 ਕਹਿ ਦਿੱਤਾ ਕਿ ਅਨੰਦਪੁਰ ਸਾਹਿਬ ਵਾਈਟ ਸਿਟੀ ਬਣੂਗੀ ਪਰ ਅੱਜ ਕਿਤੇ ਵੀ ਨਹੀਂ ਹੈ ਹੁਣ ਅਸੀਂ ਬਾਇਲॉਜ਼ ਚੇਂਜ ਕਰ ਰਹੇ ਹਾਂ ਸੋ ਕੀ ਹੋਊਗਾ ਜਿਵੇਂ ਚੰਡੀਗੜ੍ਹ ਦੇ ਵਿੱਚ ਤੁਸੀਂ ਕੋਈ ਵੀ ਬਿਲਡਿੰਗ ਬਣਾਣੀ ਹੈ ਇਵਨ ਇਫ ਯੂ ਹੈਵ ਟੂ ਕੰਸਟਰਕਟ ਐਨੀਥਿੰਗ ਇਨ ਚੰਡੀਗੜ੍ਹ ਤਾਂ ਤੁਹਾਡਾ ਇੱਕ ਬਾਇਲੋ ਹੈ ਕਿ ਤੁਹਾਡੇ ਜਿਹੜੀ ਉਹਦਾ ਫੇਸ ਲਿਫਟ ਹੈ ਉਹ ਇਹੀ ਹੋਗਾ ਉਸੇ ਤਰੀਕੇ ਨਾਲ ਉਹ ਸੀ ਬਾਇਲੋਸ ਚੇਂਜ ਕਰਕੇ ਉਸੇ ਦਿਨ ਉਸ ਸੈਸ਼ਨ ਚ ਲੈ ਕੇ ਆਵਾਂ ਕਿ ਅਨੰਦਪੁਰ ਸਾਹਿਬ ਇੱਕ ਇਨ ਵਾਈਟ ਸਿਟੀ ਇਨ ਰੀਅਲ ਜਿੱਥੇ ਤਾਂ ਕਿ ਉਸ ਤੋਂ ਬਾਅਦ ਉਸ ਤੋਂ ਬਾਅਦ ਕੋਈ ਵੀ ਉੱਥੇ ਘਰ ਬਣੂਗਾ ਹੋਟਲ ਬਣੂਗਾ ਕੋਈ ਕਿਸੇ ਵੀ ਤਰ੍ਹਾਂ ਦੀ ਸਟੈਬਲਿਸ਼ਮੈਂਟ ਉਹਦਾ ਜਿਹੜਾ ਡਿਜ਼ਾਈਨ ਹੈ ਉਹ ਬਾਈਲॉज ਪੂਰੇ ਐਕਸਪਰਟਸ ਲੱਗੇ ਹੋਏ ਤੇ ਲੱਗੇ ਹੋਏ ਹਨ ਟਾਕਿੰਗ ਅਬਾਊਟ ਦਿਸ ਹੈਰੀਟੇਜ ਸਟਰੀਟ ਇਟ ਵਿਲ ਬੀ ਵਰਲਡ ਕਲਾਸ ਵਾਈਟ ਸਿਟੀ ਵਾਈਟ ਥੀਮ ਹੋਣ ਦੇ ਕਰਕੇ ਤੇ ਸਫੇਦ ਸੰਗਮਰਮਰ ਲੱਗ ਰਿਹਾ ਤਾਂ ਜੋ ਅੰਮ੍ਰਿਤਸਰਜ਼ ਹੈਰੀਟੇਜ ਸਟਰੀਟ ਬਣੀ ਹੈ ਇਟ ਟੋਟਲੀ ਡਿਫਰੈਂਟ ਕਨਸੈਪਟ ਹੈ ਸਫੇਦ ਸੰਗਮਰਮਰ ਤੇ ਦੋਨੋਂ ਪਾਸੇ ਜਿਹੜਾ ਇਤਿਹਾਸ ਹੈ ਨਨਪੁਰ ਸਾਹਿਬ ਦਾ ਇਤਿਹਾਸ ਖਾਲਸਾ ਇਤਿਹਾਸ ਉਹ ਦੇਪ ਕਿੱਤਾ ਜਾ ਰਿਹਾ ਇੱਕ ਮੇਨ ਗੇਟ ਫਰੰਟ ਦੇ ਉੱਤੇ ਤੇ 6 ਮੇਨ ਗ੍ਰੇਡ ਜਿਹੜੇ ਹੈ ਸਰੋਵਰ ਨੂੰ ਪਾਰਕਿੰਗਾਂ ਨੂੰ ਉਹ ਸਾਰੇ ਜਿਹੜੇ ਮਿਊਜ਼ੀਅਮ ਗੁਰੂ ਤੇਗ বাহাদুর ਸਾਹਿਬ ਜੀ ਦਾ ਮਿਊਜ਼ੀਅਮ ਤੇ ਜਿਹੜੀ ਸਭ ਤੋਂ ਵੱਡੀ ਦਿੱਕਤ ਸੀ ਕਿ ਹੁਣ ਜਦੋਂ ਆਪਾਂ ਤਕਸ਼ਰੀ ਕੇਸਗੜ੍ਹ ਸਾਹਿਬ ਨੂੰ ਜਾਂਦੇ ਆ ਤਾਂ ਚੜਾਈ ਹੈ ਉਹ ਬੜੀ ਔਖੀ ਹੈ ਤਾਂ ਹੁਣ ਉੱਥੇ ਸਟੇਅਰਸ ਬਣ ਜਾਣਗੇ ਤਾਂ ਕਿ ਹਰ ਸੰਗਤ ਨੂੰ ਸਹੂਲਤ ਹੋਵੇ ਤੇ ਉਹ ਵੈਸੇ ਹੀ ਉਹ ਇਸ ਵਕਤ ਦੁਨੀਆ ਦੀ ਸਭ ਤੋਂ ਸੋਹਣੀ ਜਗ੍ਹਾ ਹੈ ਤਾਂ ਉਸ ਦਾ ਨਾਮ ਗੁਰੂ ਸਾਹਿਬ ਨੇ ਆਨੰਦਪੁਰ ਰੱਖਿਆ ਪਰ ਹੁਣ ਉਹਦੀ ਸੁੰਦਰਤਾ ਤੇ ਹੋ तो यह फस्ट फेज़ है इस तो बाद सेकंड फेज थर्ड फेज जरा तख्त श्री केसगढ़ साहब तो किला आनंदगढ़ साहब तक तख्त श्री केसगढ़ साहब तो गुरुद्वारा सीजगंज साहब तक ये ओवरऑल डेवलपमेंट है बट दिस इज़ द फर्स्ट फेज टेंडर हैज़ बीन एग्जीक्यूटेड एजेंसी हैज़ कम वर्क हैज स्टार्टेड वाइट सिटी वाइट सिटी जी जी सर तारीख पे बाइक पोल्स आज अनाउंस हो जाएंगे क्या आप लोगों की तैयारी है उसके ऊपर आप जी जी मैम SDPC ਹਮੇਸ਼ਾ ਜਿੰਕੇ ਜਦੋਂ ਕੰਮ ਕਰਦੀ ਹੈ ਸਰਕਾਰ ਵੀ ਘੜ ਪਾ ਲੈਂਦੀ ਹੈ ਕਿ SDPC ਐਗਰੀ ਹੋ ਗਈ ਬਿਲਕੁਲ ਬਿਲਕੁਲ ਜੀ SDPC ਨੇ ਡਿਜ਼ਾਈਨ ਪਾਸ ਕਰਕੇ ਫੀਰੀ ਅਪਰੂਵ ਕਰਕੇ ਉਹਨਾਂ ਅਸੀਂ ਇੱਕ ਮਲਟੀ ਲੈਵਲ ਪਾਰਕਿੰਗ ਬਣਾ ਰਹੇ ਹਾਂ ਉਹਦੀ ਵੀ ਨਹੀਂ ਐਨਓਸੀ ਦੇ ਦਿੱਤੀ ਜਗਾ ਉਹਨਾਂ ਦੀ ਬਨਾਵਾ ਪੈਸੇ ਅਸੀਂ ਲਾ ਪੈਸਾ ਹੋਰ ਵੀ ਪ੍ਰੋਜੈਕਟ ਚੱਲ ਰਹੇ ਨੇ ਉਹਨਾਂ ਦਾ ਉਹ ਵੀ ਕੰਪਲੀਟ ਹੋ ਜਾਣਗੇ ਉਹਦੇ ਪਾਈਪਲਾਈਨ ਪ੍ਰੋਜੈਕਟ ਹੈ ਜਿਹੜਾ ਉਹ ਵੀ ਜੀ ਜੀ ਦੇਖੋ ਕੁਝ ਜਿਵੇਂ ਦੇਖੋ ਸਾਰੀਆਂ ਸੜਕਾਂ ਤਾਂ ਅਸੀਂ ਠੀਕ ਕਰਾਂਗੇ ਸਭ ਦੇ ਟੈਂਡਰ ਲੱਗ ਚੁੱਕੇ ਨੇ ਜੋ ਜੋ ਸੜਕਾਂ ਨੈਸ਼ਨਲ ਹਾਈਵੇਅ ਕਾਫੀ ਖਰਾਬ ਸੀ ਉਹਨੂੰ ਠੀਕ ਕਰਵਾਇਆ ਕੰਮ ਚੱਲ ਰਿਹਾ ਜਿੰਨੀਆਂ ਹੋਰ ਵੀ ਸੜਕਾਂ ਹਨ ਉਹਨਾਂ ਦੇ ਵੀ ਟੈਂਡਰ ਲੱਗ ਚੁੱਕੇ ਨੇ ਇਹ ਇੱਕ ਅੱਧੇ ਦਿਨ ਚ ਲੱਗ ਜਾਣਗੇ ਸ਼ਹਿਰ ਦੇ ਵਿੱਚ ਕੋਈ ਸੀਵ 350 ਸਾਲਾਂ ਤੋਂ ਸ਼ਹਿਰ ਵਾਸੀਆਂ ਨੂੰ ਤੋਹਫਾ ਮਿਲ ਜੂਗਾ ਜਿਵੇਂ ਪੂਰੀ ਪੂਰੇ ਅਨੰਦਪੁਰ ਸਾਹਿਬ ਨੂੰ ਲਈ ਹੁਲਾ ਮੱਲਾ ਵੀ ਹੁੰਦਾ ਆ ਸੀਸੀਟੀਵੀ ਕੈਮਰੇ ਨਾਲ ਪੂਰਾ ਸੀਸੀਟੀਵੀ ਕੈਮਰਾ ਇੱਕ ਇੱਕ ਜਿਹੜੀ ਹੈ ਇੱਕ ਇੱਕ ਗਲੀ ਇੱਕ ਇੱਕ ਖੰਬੇ ਦੇ ਉੱਤੇ ਜਿਹੜਾ ਪੂਰਾ ਫਰਸਟ ਸਿਟੀ ਹੋਊਗੀ ਪੰਜਾਬ ਦੀ ਜਿਹੜੀ 100% ਸੀਸੀਟੀਵੀ ਕਵਰਡ ਹੋਊਗੀ ਐਦਾਂ ਦੇ ਹੋਰ ਬਹੁਤ ਸਾਰੇ ਪ੍ਰੋਜੈਕਟਸ ਹਨ ਅਨੰਦਪੁਰ ਸਾਹਿਬ ਦੇ ਉੱਤੇ ਜਿੱਤੇ ਅਸੀਂ ਲੱਗੇ ਹੋਏ ਵੱਖਰੇ ਜ਼ਿਲ੍ਹੇ ਨਾਲ ਕੇ ਡਿਸਕਸ਼ਨ ਮੈਂ ਮੈਂ ਫਿਰ ਕਹਿ ਰਹੇ ਹਾਂ ਜੀ ਮੇਰਾ ਦੇਖੋ ਇਹ ਡੋਮੇਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕੱਲ ਮੁੱਖ ਮੰਤਰੀ ਸਾਹਿਬ ਨੂੰ ਨੋ ਕਲਵੀ ਉਹਨਾਂ ਨੇ ਇਤਿਹਾਸ ਵੀ ਉਹਨਾਂ ਨੇ ਜਦੋਂ ਸੰਤਾ ਮਹਾਪੁਰਖਾ ਨੇ ਕਿਹਾ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਹੀ ਕਿਹਾ ਕਿ ਮੇਰੇ ਧਿਆਨ ਵਿੱਚ ਤੁਸੀਂ ਨਿਸ਼ਚਿਤ ਰੋ ਵਾਈਟ ਸਿਟੀ ਲੱਗੇ ਨਾ ਜੋ 에ਅਰ ਟੀਮ ਮਾਸਟਰ ਸੀਗਾ ਉਸ ਟਾਈਮ ਦੇ 99 ਦੇ ਟਿਪਸਨ ਸਾਹਿਬ ਉਹਨਾਂ ਨੇ ਗੱਲ ਕਹੀ ਸੀ ਕਿ ਇਹ ਵਾਈਟ ਸਿਟੀ ਨਹੀਂ ਹੋਣਾ ਚਾਹੀਦਾ ਉਸ ਤੋਂ ਬਾਅਦ ਕੰਮ ਰੁਕ ਗਿਆ ਸੀ ਕਿਉਂਕਿ ਜਦੋਂ ਬਾਰਡਰ ਏਰੀਆ ਹੈਗਾ ਇਸ ਤੇ ਕਾਫੀ ਸਵਾਲ ਹੋ ਗਏ ਸੀ ਉਸ ਟਾਈਮ ਚ ਚਲੋ ਜੀ ਸਾਡੇ ਵਿੱਚ ਦੇਖੋ ਅੱਜ ਕੱਲ ਤਾਂ ਉਦੋਂ ਦੇ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਫਰਕ ਪੈ ਗਿਆ ਅੱਜ ਕੱਲ ਤਾਂ ਸਾਰਾ ਕੁਝ ਹੀ जीपीएस ਦੇ ਪਰ ਠੀਕ ਹੈ ਆਲਰੇਡੀ ਉੱਥੇ ਸਾਰੇ ਗੁਰੂ ਘਰ ਪਹਿਲਾਂ ਹੀ ਸਫੇਦ ਕਲਰ ਰੰਗਦੇ ਨੇ ਸਫੇਦ ਇਮਾਰਤ मोस्टली ਨਨਪੁਰ ਸਾਹਿਬ ਦਾ ਪੁਲਿਸ ਸਟੇਸ਼ਨ ਨਨਪੁਰ ਸਾਹਿਬ ਦਾ ਸਿਵਲ ਹਸਪੀਟਲ ਪਹਿਲਾਂ ਹੀ ਸਫੇਦ ਰੰਗਦੇ ਬਾਕੀ ਵੀ ਅਸੀਂ ਉਹਨੂੰ ਹੋਰ ਬਣਾ ਕੇ ਉਹਨੂੰ ਬਹੁਤ ਸ਼ਾਨਦਾਰ ਕਰਾਂਗੇ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਜੀ